ਅੰਮ੍ਰਿਤਪਾਲ ਦੇ ਘਰ ਦੇ ਵਿੱਚ ਹੁਣ ਆਟਾ ਨਹੀਂ ਮੁੱਕੇਗਾ, ਕਿਉਂਕਿ ਆਟੇ ਦਾ ਅੱਜ ਪੱਕਾ ਪ੍ਰਬੰਧ ਕਰ ਦਿੱਤਾ ਗਿਆ ਹੈ। ਪਿਛਲੇ ਦਿਨਾਂ ਦੇ ਵਿੱਚ ਵਾਇਰਲ ਵੀਡੀਓ ਤੋਂ ਬਾਅਦ ਅੰਮ੍ਰਿਤ ਦੇ ਘਰ GURUHARSAHAI ਦੇ ਉਦਯੋਗਪਤੀ ਅਤੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਪੁੱਜੇ ਸਨ ਤੇ ਅਤੇ ਉਹਨਾਂ ਨੇ ਉਸੇ ਸਮੇਂ ਕਹਿਤਾ ਸੀ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਦੋ ਨੌਕਰੀਆਂ ਦਿੱਤੀਆਂ ਜਾਣਗੀਆਂ। ਅੱਜ ਅੰਮ੍ਰਿਤਪਾਲ ਦਾ ਪਰਿਵਾਰ ਨੂੰ ਰਮਿੰਦਰ ਸਿੰਘ ਆਵਲਾ ਪਰਿਵਾਰ ਵੱਲੋਂ ਉਹਨਾਂ ਦੀ ਫੈਕਟਰੀ, ਜਿਹੜੀ ਫੈਕਟਰੀ ਫਿਰੋਜ਼ਪੁਰ ਦੇ ਵਿੱਚ ਹੈਗੀ ਆ, ਉਸ ਫੈਕਟਰੀ ਦੇ ਵਿੱਚ ਅੱਜ ਬਕਾਇਦਾ ਜੁਆਇਨਿੰਗ ਲੈਟਰ ਦੇ ਦਿੱਤੇ ਗਏ ਨੇ। ਤਸਵੀਰਾਂ ਅਸੀਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਅੰਮ੍ਰਿਤਪਾਲ ਦੀ ਮਾਤਾ ਅਤੇ ਅੰਮ੍ਰਿਤਪਾਲ ਦੇ ਪਿਤਾ ਨੂੰ ਦੋਨਾਂ ਨੂੰ ਹੀ ਨੌਕਰੀ ਜਿਹੜੀ ਹੈ ਰਮਿੰਦਰ ਸਿੰਘ ਆਵਲਾ ਪਰਿਵਾਰ ਵੱਲੋਂ ਦੇ ਦਿੱਤੀ ਗਈ ਹੈ। ਤੇ ਇੱਕ ਦੱਸਣਯੋਗ ਗੱਲ ਇਹ ਹੈ ਕਿ ਪੰਦਰਾਂ ਹਜ਼ਾਰ ਰੁਪਇਆ ਇੱਕ ਪਰਿਵਾਰ ਦੀ ਇੱਕ ਮੈਂਬਰ ਦੀ ਤਨਖਾਹ ਹੋਊਗੀ। ਤੀਹ ਹਜ਼ਾਰ ਰੁਪਇਆ ਅੰਮ੍ਰਿਤਪਾਲ ਦੇ ਘਰ ਦੇ ਵਿੱਚ ਹਰ ਮਹੀਨੇ ਆਇਆ ਕਰੂਗਾ। ਹੁਣ ਆਟੇ ਦਾ ਪ੍ਰਬੰਧ ਜਿਹੜਾ ਪੱਕੇ ਤੌਰ ਤੇ ਕਰ ਦਿੱਤਾ ਗਿਆ ਰਮਿੰਦਰ ਸਿੰਘ ਆਵਲਾ ਦੇ ਵੱਲੋਂ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਉਹ ਵੀ ਸਾਂਝੀਆਂ ਕਰ ਦਿੰਦੇ ਆ, ਕਿਵੇਂ ਜੁਆਇਨਿੰਗ ਲੈਟਰ ਦਿੱਤਾ ਜਾ ਰਿਹਾ ਤੇ ਜੁਆਇਨਿੰਗ ਲੈਟਰ ਦੇਣ ਤੋਂ ਬਾਅਦ ਉਸ ਫੈਕਟਰੀ ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੇ ਕੀ ਗੱਲ ਕਹੀ ਹੈ। ਤਸਵੀਰ ਜਿਹੜੀ ਹੈ ਤੁਹਾਡੇ ਨਾਲ ਜਲਦੀ ਹੀ ਅਸੀਂ ਸਾਂਝੀ ਕਰ ਦਿੰਦੇ ਆ। ਅਗਲੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿਸ ਤਰੀਕੇ ਰਮਿੰਦਰ ਆਵਲਾ ਪਰਿਵਾਰ ਵੱਲੋਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਦੋ ਨੌਕਰੀਆਂ ਦੇ ਕੇ ਆਟੇ ਦਾ ਪੱਕਾ ਪ੍ਰਬੰਧ ਕਰ ਦਿੱਤਾ ਗਿਆ। GURUHARSAHAI LIVE ਦੀ ਕੋਸ਼ਿਸ਼ ਰਹੀ ਸੀ ਇਸ ਪਰਿਵਾਰ ਦਾ ਅਗਾਂਹ ਤੋਂ ਆਟਾ ਨਾ ਮੁੱਕੇ, ਅੱਗੇ ਤੋਂ ਆਟੇ ਵਾਲੀ ਦਿੱਕਤ ਨਾ ਆਵੇ, ਤੇ ਇਹ ਰਿਕੁਐਸਟ ਜਿਹੜੀ ਸੀ ਰਮਿੰਦਰ ਸਿੰਘ ਆਵਲਾ ਪਰਿਵਾਰ ਨੂੰ ਚਲਦੀ ਕਾਨਫਰੰਸ ਦੇ ਵਿੱਚ ਕੀਤੀ ਗਈ ਸੀ, ਇੱਕ ਨੌਕਰੀ ਜਿਹੜੀ ਆ ਜ਼ਰੂਰ ਦੇ ਦਿੱਤੀ ਜਾਵੇ। ਪਰ ਉਹਨਾਂ ਨੇ ਚਲਦੀ ਪ੍ਰੈਸ ਕਾਨਫਰੰਸ 'ਚ ਦੋ ਨੌਕਰੀਆਂ ਦਾ ਐਲਾਨ ਕੀਤਾ ਸੀ ਤੇ ਅੱਜ ਉਹ ਦੋਨੋਂ ਨੌਕਰੀਆਂ ਦੋਨੋਂ ਨੌਕਰੀਆਂ ਦੇ ਜੁਆਇਨਿੰਗ ਲੈਟਰ ਜਿਹੜੇ ਆ ਰਮਿੰਦਰ ਸਿੰਘ ਆਵਲਾ ਪਰਿਵਾਰ ਵੱਲੋਂ ਦੇ ਦਿੱਤੇ ਗਏ ਆ। ਤੇ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਭ ਤੋਂ ਪਹਿਲੇ ਨਸ਼ਰ ਕਰਦੇ ਹਾਂ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।
ਅੱਜ ਅੰਮ੍ਰਿਤਪਾਲ ਦੇ ਮਦਰ ਫਾਦਰ ਇੱਥੇ ਆਏ ਨੇ। ਐਮਐਲਏ ਸਾਹਿਬ ਰਮਿੰਦਰ ਆਵਲਾ ਜੀ ਜਿਹੜਾ ਇਹਨਾਂ ਦੇ ਪਿੰਡ ਗਏ ਸੀਗੇ, ਉਦੋਂ ਜਦੋਂ ਇਹਨਾਂ ਦੀ ਪਰੇਸ਼ਾਨੀ ਦਾ ਪਤਾ ਲੱਗਿਆ ਤੇ ਉੱਥੇ ਉਹਨਾਂ ਨੂੰ ਇਹਨਾਂ ਨੂੰ ਆਰਥਿਕ ਮਦਦ ਵੀ ਕਰਕੇ ਆਏ ਸੀਗੇ ਤੇ ਨੌਕਰੀ ਦਾ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਫੋਨ ਕੀਤਾ ਸੀ ਵੀ ਮ, ਇਹਨਾਂ ਨੂੰ ਨੌਕਰੀ ਦੇਣੀ ਹੈ ਸਾਡੇ ਕੰਪਨੀ ਵਿੱਚ, ਤੇ ਇਹਨਾਂ ਨੂੰ ਦੋਵਾਂ ਨੂੰ ਅਸੀਂ ਅੱਜ ਤੋਂ ਨੌਕਰੀ ਦਾ ਆਫਰ ਲੈਟਰ ਦੇ ਦਿੱਤਾ ਇਹਨਾਂ ਨੂੰ।
ਹਾਂਜੀ।
ਹੁਣ ਕੱਲ੍ਹ ਪਰਸੋਂ ਜਦੋਂ ਇਹਨਾਂ ਨੇ ਬੰਦਾ ਆਰਡਰ ਕਰਕੇ ਜੁਆਇਨ ਕਰ ਸਕਦੇ ਨੇ ਤੇ ਇਹਨਾਂ ਨੂੰ ਦੋਨ- ਦੋਨਾਂ ਨੂੰ ਇਹਨਾਂ ਦੀ ਪਸੰਦ ਦੀ ਨੌਕਰੀ ਦਿੱਤੀ ਜਾ ਰਹੀ ਹੈ ਅੱਜ।
ਹਾਂਜੀ, ਹਾਂਜੀ,
ਅਹ ਕੁਲਦੀਪ ਕੌਰ ਦੀ ਆ ਤੇਰੀ ਲਿਸਟ ਲੈ ਅਪਾਇੰਟਮੈਂਟ ਲੈਟਰ।
ਹਾਂਜੀ, ਠੀਕ ਹੈ, ਠੀਕ ਹੈ।
ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ?
ਧੰਨਵਾਦ ਸਰ।
ਧੰਨਵਾਦ ਅਸੀਂ ਕਰਨਾ ਚਾਹੁੰਦੇ ਹਾਂ ਸਾਹਿਬ ਦਾ ਵੀ ਜਿਹੜਾ ਸਾਨੂੰ ਉਹਨਾਂ ਨੌਕਰੀ ਦਾ ਆਫਰ ਦਿੱਤਾ।
ਹਾਂਜੀ, ਮਿਹਰਬਾਨੀ ਹੈ, ਸ਼ੁਕਰੀਆ ਜੀ।
ਉਹ ਤੁਹਾਨੂੰ ਪਤਾ ਘਰੇ ਤੋਂ ਵਿਹਲੇ ਦਾ ਗੁਜ਼ਾਰਾ ਫਿਰ।
ਨਹੀਂ ਨਹੀਂ, ਸਾਡੇ ਮਾਲਕ ਹੈਗੇ ਬਹੁਤ ਚੰਗੇ, ਉਹ ਬੜੇ ਜਿਹੜਾ ਮਤਲਬ ਕਹਿੰਦੇ ਦੀਨ ਦਿਆਲ ਨੇ।
ਉਹ ਸਾਰਿਆਂ ਦੀ ਮਦਦ ਕਰਦੇ।
ਹਾਂਜੀ, ਹਾਂਜੀ, ਮਦਦ ਸਾਰੇ ਕਰੀ ਜਾਂਦੇ ਨੇ।
ਠੀਕ।